ਅਠਾਈ ਤਰੀਕ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਕੰਸਟਰਕਸ਼ਨ ਦੇ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਆ ਜੋ ਕਿ ਕਈ ਸੌ ਕਰੋੜ ਰੁਪਇਆ ਫਾਜ਼ਿਲਕਾ ਜ਼ਿਲ੍ਹੇ ਦਾ ਆਉਂਦਾ ਹੈ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਕਈ ਸੌ ਕਈ ਹਜ਼ਾਰ ਕਰੋੜ ਰੁਪਏ ਬਣਦਾ ਹੈ ਜਿਹੜਾ ਸਾਡਾ ਮਜ਼ਦੂਰਾਂ ਦਾ ਜਿਹੜੇ ਕਿਰਤੀਆਂ ਦਾ ਆਇਆ ਹੋਇਆ ਵਾਪਸ ਚਲਾ ਜਾਂਦਾ ਹੈ ਸੋ ਜੋ ਸਾਡੇ ਲਈ ਕਾਨੂੰਨ ਬਣਿਆ ਹੋਇਆ ਹੈ 1996 ਤੋਂ ਲੈ ਕੇ ਸਾਡੇ ਲਈ ਸਵਾਵਾਂ ਲਈ ਸੀਨ ਤੋਂ ਲੈ ਸਕਨੇ ਆ ਪਰ ਉਹਨਾਂ ਦਾ ਜੇ ਸਿਲਾਬ ਨਹੀਂ ਲੈ ਪਾਰਾ ਸਿਰਫ ਉਹਦੀ ਜਾਣਕਾਰੀ ਨਾ ਹੋਣ ਕਾਰਨ ਚੋਰਾਂ ਦੀਆਂ ਸਰਕਾਰਾਂ ਇਸ ਗੱਲ ਲਈ ਸਾਨੂੰ ਜਾਗਰੂਤ ਕਰਦੀਆਂ ਕਿ ਸਾਡੇ ਲਈ ਕਿੰਨੇ ਜਿਹੜੇ ਸਾਡੇ ਘਰਾਂ ਦੇ ਕਰੋੜਾਂ ਰੁਪਏ ਨੇ ਜਿਹੜੇ ਇੱਕ ਇੱਕ ਪਿੰਡ ਦੇ ਕਰੋੜਾਂ ਰੁਪਏ ਬਣਦੇ ਨੇ ਜਿਹੜੇ ਪੈਸੇ ਸਾਡੇ ਘਰਾਂ ਮਜ਼ਦੂਰਾਂ ਦੇ ਘਰਾਂ ਵਿੱਚ ਆਣੇ ਨੇ ਪਰ ਇਹ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਇਹਨਾਂ ਦੇ ਬੱਚੇ ਪੜ੍ਹ ਲਿਖ ਸਕਣ ਚੰਗੀ ਜਿਹੜੀ ਇਹ ਸ਼ਾਨ ਦੀ ਜਿਹੜੀ ਜ਼ਿੰਦਗੀ ਜੀ ਸਕਣ ਜਿਸ ਤੋਂ ਸਾਨੂੰ ਵਾਂਝਾ ਰੱਖਿਆ ਗਿਆ ਹੈ ਪਰ ਜਦੋਂ ਅਸੀਂ ਕਾਨੂੰਨ 'ਤੇ ਪੜਿਆ ਅਸੀਂ ਕਾਨੂੰਨ 'ਤੇ ਜਾਣਿਆ ਤਾਂ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਨੂੰ ਮੌਕਾ ਮਿਲ ਰਿਹਾ ਲੋਕਾਂ ਵਿੱਚ ਇਸ ਗੱਲ ਦਾ ਪ੍ਰਚਾਰ ਕਰਨ ਦਾ ਲੋਕਾਂ ਨੂੰ ਸੂਚਿਤ ਕਰਨ ਦਾ ਇਸ ਬੰਦੀ ਸਾਡੀ ਵਕੀਲਾਾਂ ਦੀ ਟੀਮ ਹੈ ਜਿਹੜੀ ਲਗਾਤਾਰ ਇਹ ਤੇ ਖੋਜ ਕਰਕੇ ਲਗਾਤਾਰ ਇਸ ਨੂੰ ਲਾਗੂ ਕਰਾ ਰਹੇ ਆ ਪਰ ਇੱਥੋਂ ਦਾ ਜਿਹੜਾ ਤਾਣਾ ਬਾਣਾ ਕਿ ਇਹ ਉਲਝਿਆ ਹੋਇਆ ਹੈ ਫਾਜ਼ਲਕਾ ਦਾ ਸਭ ਤੋਂ ਵੱਧ ਜਿਵੇਂ ਨਰੇਗਾ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ ਉਸੇ ਤਰ੍ਹਾਂ ਇਸ ਵਿੱਚ ਵੀ ਬੜਾ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ ਹੈ ਜਿਸ ਨੂੰ ਨੱਥ ਪਾਉਣ ਵਾਸਤੇ ਅਸੀਂ ਲਗਾਤਾਰ ਜਿਹੜੀ ਲੜਾਈ ਲੜ ਰਹੇ ਆ ਜੋ ਲੜਾਈ ਇਕੱਲੇ ਅਸੀਂ ਨਹੀਂ ਲੜ ਸਕਦੇ ਲੋਕਾਂ ਦੇ ਸਹਿਯੋਗ ਦੇ ਬਿਨਾ ਅਸੀਂ ਸੱਦਾ ਦੇਨੇ ਆ ਜਿਸ ਤਰ੍ਹਾਂ ਲਗਾਤਾਰ ਤਦ ਵਿੱਚ ਮੀਟਿੰਗਾਂ ਲਗਾ ਕੇ ਅਸੀਂ ਵੱਡੀ ਗਿਣਤੀ ਸੰਗਠਨ ਖੜਾ ਕਰ ਰਹੇ ਆ ਅਸੀਂ ਹੋਰ ਵੀ ਪਿੰਡਾਂ ਦੇ ਜਿਹੜੇ ਮਜ਼ਦੂਰ ਨੇ ਜਿਹੜੇ ਮੱਧ ਵਰਗੀ ਲੋਕ ਨੇ ਉਹਨਾਂ ਨੂੰ ਸੱਦਾ ਦੇਨੇ ਆ ਕਿ ਆਉ ਆਉਣ ਵਾਲੀ 28 ਤਰੀਕ ਨੂੰ ਜਿਹੜਾ ਪ੍ਰਦਰਸ਼ਨ ਫਾਜ਼ਲ ਕਾ ਵਿਕੇ ਕਰਨ ਜਾ ਰਹੇ ਆ ਜਿਹੜੇ ਲੋਕਾਂ ਨੂੰ ਉਹਨਾਂ ਦੇ ਹੱਕ ਜਿਹੜੇ ਨੇ ਜਿਹੜੇ ਮਾਰੇ ਹੋਏ ਨੇ ਉਹਨਾਂ ਦੇ ਹੱਕ ਨੱਪੇ ਹੋ ਨੇ ਲੰਬੇ ਸਾਲਾਂ ਤੋਂ ਜਿਹੜਾ ਸਾਡੇ ਬੱਚਿਆਂ ਦੇ ਜਿਹੜੇ ਹਜ਼ਾਰਾਂ ਦੇ ਵਿੱਚ ਲੱਖਾਂ ਦੇ ਵਿੱਚ ਜਿਹੜੇ ਵਜੀਫੇ ਬਣਦੇ ਨੇ ਜਿਹੜੇ ਉਹਨਾਂ ਨੂੰ ਲੈ ਕੇ ਦੇਣੇ ਨੇ ਉਹਨਾਂ ਨੂੰ ਜਿਹੜਾ ਇੱਕ ਮੁੱਠ ਹੋ ਕੇ ਸਾਰੇ ਸਾਂਝੀ ਲੜਾਈ ਲੜ ਕੇ ਜਿੰਨੀ ਦੇਰ ਤੱਕ ਨਾਲ ਲੜਿਆ ਜਾਏਗਾ ਉਹਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਆਉਣ ਵਾਲੀ 28 ਤਰੀਕ ਨੂੰ ਸੀ ਜੋ ਸੰਘਰਸ਼ ਕਰਨ ਜਾ ਰਹੇ ਆ ਸੱਦਾ ਦੇ ਰਹੇ ਆ ਇਲਾਕਾ ਨਿਵਾਸੀਆਂ ਨੂੰ ਕਿ 28 ਤਰੀਕ ਨੂੰ ਹਮ ਮਾ ਕੇ ਫਾਜ਼ਲ ਕਾ ਡਿਪਟੀ ਕਮਿਸ਼ਨਰ ਦਫ਼ਤਰ ਕੰਸਟਰਕਸ਼ਨ ਵਰਕਰ ਐਂਡ ਲੇਬਰ ਯੂਨੀਅਨ ਰਜਿਸਟਰਡ ਏਟਕ ਜ਼ਿਲ੍ਹਾ ਫਾਜ਼ਿਲਕਾ ਵੱਲੋਂ 28 ਅਗਸਤ ਦਿਨ ਵੀਰਵਾਰ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਉਸਾਰੀ ਕਿਰਤੀ ਲਾਹਪਾਤਰੀਆਂ ਅਤੇ ਉਹਨਾਂ ਦੇ ਵਿਦਿਆਰਥੀ ਬੱਚਿਆਂ ਵੱਲੋਂ ਇੱਕ ਵੱਡਾ ਜਿਹੜਾ ਵਿਸ਼ਾਲ ਇਕੱਠ ਕੀਤਾ ਜਾ ਰਿਹਾ ਹੈ ਇਸ ਇਕੱਠ ਕਰਨ ਦਾ ਜਿਹੜਾ ਮਕਸਦ ਹੈ ਜਿਹੜਾ ਕਿ ਉਸਾਰੀ ਕਿਰਤੀ ਲਾਹਪਾਤਰੀ ਹੈ ਜਿਹੜਾ ਉਹਦਾ ਪੰਜੀਕਰਨ ਹੁੰਦਾ ਹੈ ਭਾਵ ਰਜਿਸਟਰਡ ਹੁੰਦਾ ਹੈ ਕਿ ਮੈਂ ਬਤੌਰ ਕੰਸਟਰਕਕਸ਼ਨ ਵਰਕਰ ਹਾਂ ਔਰ ਉਹਦੇ ਲਈ ਉਸ ਕਾਪੀ ਦੇ ਤਹਿਤ BOCW ਜਿਹੜਾ ਕਿ ਬਿਲਡਿੰਗ ਐਂਡ ਆਦਰ ਕੰਸਟਰਕਸ਼ਨ ਵਰਕਰ ਜਿਹੜੇ ਨੇ ਉਹਨਾਂ ਦੇ ਇੱਕ ਵੈਲਫੇਅਰ ਬੋਰਡ ਹੈ ਪੰਜਾਬ ਪੱਧਰ ਦਾ ਹੈ ਸਟੇਟ ਪੱਧਰ ਦਾ ਹੈ ਤੇ ਦੇਸ਼ ਪੱਧਰ ਦਾ ਹੈ ਇਸ ਬੋਰਡ ਦੇ ਰਾਹੀਂ ਉਹ ਸਾਰੀ ਕਿਰਤਿਆਂ ਨੂੰ ਵੱਡੇ ਪੱਧਰ ਤੇ ਲਾਭ ਮਿਲਦੇ ਨੇ ਇਹ ਕਹਿ ਲਈਏ ਕਿ ਮਨੁੱਖ ਦੇ ਜਨਮ ਤੋਂ ਲੈ ਕੇ ਮਨੁੱਖ ਦੀ ਮੌਤ ਤੱਕ ਇਹ ਜਿਹੜੀ ਕਾਪੀ ਹੈ ਉਹ ਸਾਰੀ ਕਿਰਤਿਆਂ ਨੂੰ ਵੱਡੇ ਪੱਧਰ ਤੇ ਉਹਨਾਂ ਦੇ ਕਲੇਮ ਉਹਨਾਂ ਦੇ ਜਿਹੜੇ ਬੈਨੀਫਿਟਸ ਨੇ ਉਹਨਾਂ ਦੇ ਹੱਕ ਦਵਾਉਂਦੀ ਹੈ ਪਰ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਫਾਜ਼ਲਕਾ ਜ਼ਿਲ੍ਹੇ ਦੇ ਵਿੱਚ ਪੂਰੇ ਪੰਜਾਬ ਨਾਲੋਂ ਸਭ ਨਾਲੋਂ ਵੱਧ ਪੈਂਡੈਂਸੀ ਕੇਸਾਂ ਦੀ ਹੈ ਸਭ ਨਾਲੋਂ ਵੱਧ ਪੈਸਾ ਜਿਹੜਾ ਬਕਾਇਆ ਹੈ ਸਾਡੇ ਫਾਜ਼ਲਕਾ ਜ਼ਿਲ੍ਹੇ ਦਾ ਪਿਆ ਹੈ ਉਹਦਾ ਇੱਕੋ ਇੱਕ ਕਾਰਨ ਹੈ ਕਿ ਫਾਜ਼ਲਕਾ ਜ਼ਿਲ੍ਹੇ ਵਿੱਚ ਕਿਰਤ ਵਿਭਾਗ ਦੇ ਵਿੱਚ ਕਿਰਤ ਦਫ਼ਤਰ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਪ੍ਰਸ਼ਟਾਚਾਰ ਫੈਲਿਆ ਹੋਇਆ ਹੈ ਜਿਸ ਨੂੰ ਲੈ ਕੇ ਲੋਕ ਤਰਾ ਤਰਾ ਕਰ ਰਹੇ ਨੇ ਲੋਕ ਪਰੇਸ਼ਾਨ ਨੇ ਸਵੇਰੇ 4 ਵਜੇ ਉੱਠ ਕੇ 2 ਵਜੇ ਉੱਠ ਕੇ ਰਾਤ ਨੂੰ 11 ਵਜੇ ਉੱਠ ਕੇ ਉਹ ਡੀਸੀ ਦਫਤਰ ਜਾਂਦੇ ਨੇ ਉੱਥੇ ਬੈਠਦੇ ਨੇ ਆਪਣੀ ਵਾਰੀ ਦੀ ਉਡੀਕ ਕਰਨ ਵਾਸਤੇ ਕਿ ਮੇਰੀ ਵਾਰੀ ਆ ਜਾਵੇ ਤਾਂ ਮੈਂ ਆਪਣਾ ਕੰਮ ਕਰਾ ਸਕਾਂ ਪਰੰਤੂ ਸਾਡੇ ਸਾਹਮਣੇ ਤਾਂ ਥਾਏ ਨੇ ਕਿ ਲੋਕ ਇੱਕ ਇੱਕ ਮਹੀਨੇ ਤੋਂ ਦੋ ਦੋ ਮਹੀਨਿਆਂ ਤੋਂ 15-15 ਦਿਨਾਂ ਤੋਂ ਆਪਣੀਆਂ ਦਿਹਾੜੀਆਂ ਖਰਾਬ ਕਰਕੇ ਉਹ ਇਸ ਕੰਮ ਲਈ ਜਾਂਦੇ ਨੇ ਕਿ ਉਹਨਾਂ ਦੀ ਲਾਹ ਪਤਰੀ ਕਾਪੀ ਉਹ ਰੀ ਨਹੀਂ ਹੋ ਜਾਵੇ ਪਹਿਲਾਂ 3 ਸਾਲਾਂ ਲਈ ਰੀਵਿਊ ਹੁੰਦੀ ਸੀ ਹੁਣ ਸਾਲ ਦੀ ਕਰਤੀ 6 ਮਹੀਨੇ ਉਹਨੂੰ ਰੀਨਿਊ ਕਾਪੀ ਕਰਾਉਣ ਵਾਸਤੇ ਤੱਕੇ ਖਾਣੇ ਪੈਂਦੇ ਨੇ ਜਦੋਂ ਬਣਦੀ ਹੈ ਉਸ ਤੋਂ ਬਾਅਦ ਉਹ ਲਾਭ ਵੀ ਨਹੀਂ ਲੈ ਸਕਦਾ ਕਿਉਂਕਿ ਉਹਨੂੰ ਅਜੇ ਪਤਾ ਹੀ ਨਹੀਂ ਹੁੰਦਾ ਉਹ ਜਾਗਰਕ ਨਹੀਂ ਹੈ ਇਸੇ ਤਰ੍ਹਾਂ ਜਿਹੜੇ ਵਜੀਫੇ ਨੇ ਪਹਿਲੀ ਕਲਾਸ ਤੋਂ 3000 ਤੋਂ ਸ਼ੁਰੂ ਹੁੰਦਾ ਹੈ ਹਾਇਰ ਐਜੂਕੇਸ਼ਨ ਤੱਕ 80000 ਰੁਪਏ ਤੱਕ ਅਸੀਂ ਵਜੀਫਾ ਲੈ ਸਕਦੇ ਹਾਂ ਹੌਸਟਲ ਖਰਚਾ ਲੈ ਸਕਦੇ ਹਾਂ ਜੇਕਰ ਬੱਚੇ ਦਾ ਜਨਮ ਹੁੰਦਾ ਹੈ ਤਾਂ 5200 ਰੁਪਿਆ ਮਿਲਦਾ ਹੈ ਜੇਕਰ ਔਰਤ ਦੀ ਕਾਪੀ ਬਣੀ ਹੋਈ ਹੈ ਉਹ ਸਾਰੀ ਕਿਰਤੀ ਬਤੌਰ ਉਹ 11000 ਮਿਲਣਾ ਹੈ ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜੇਕਰ ਬੇਟੀ ਦਾ ਜਨਮ ਹੁੰਦਾ ਹੈ ਤੇ ਉਹਦੇ ਨਾਂ ਤੇ 75000 ਰੁਪਇਆ ਬਾਲੜੀ ਛਗਣ ਦੇ ਨਾਂ ਤੇ ਉਹਦੀ ਐਫ ਡੀ ਹੁੰਦੀ ਹੈ ਜਦੋਂ ਜਵਾਨ ਹੋ ਜਾਵੇ 18 ਸਾਲ ਦੀ ਹੋ ਜਾਵੇ ਤੇ ਉਹ ਲੱਖ ਰੁਪਏ ਆਪਣੇ ਕਢਵਾ ਸਕਦੀ ਏ ਚਾਹੇ ਪੜ੍ਹਾਈ ਤੇ ਖਰਚ ਕਰੇ ਚਾਹੇ ਬਿਜ਼ਨਸ ਤੇ ਚਾਹੇ ਆਪਣੇ ਮੈਰਿਜ ਜੀਵਨ ਤੇ ਉਹ ਖਰਚ ਕਰ ਸਕਦੀ ਏ ਪਰ ਹੁਣ ਇਹ ਹੋ ਰਿਹਾ ਕਿ ਸਾਡੇ ਜ਼ਿਲ੍ਹੇ ਫਾਜ਼ਿਲਕਾਤ ਵਿੱਚ ਵੱਡੀ ਗਿਣਤੀ ਵਿੱਚ ਦਲਾਲ ਫੈਲੇ ਹੋਏ ਨੇ ਜਿਹੜੇ ਕਿ ਲੋਕਾਂ ਕੋਲੋਂ ਪੈਸੇ ਲੈ ਕੇ ਕੰਮ ਕਰ ਰਹੇ ਨੇ ਇਹਦੇ ਵਿੱਚ ਜਿਹੜੀ ਇੱਕ ਆਈਡੀ ਚਲਦੀ ਆਈਡੀ ਨੇ ਅਪਰੂਵ ਕਰਨਾ ਹੁੰਦਾ ਇੱਕ ਸਕਾਲਰਸ਼ਿਪ ਹੈ ਕਲੇਮ ਹੈ ਇੱਕ ਆਈਡੀ ਲੇਬਰ ਇਨਸਪੈਕਟਰ ਦੀ ਹੈ ਇੱਕ ਆਈਡੀ ਜਿਹੜੀ ਹੈਗੀ ਹੈ ਉਹ ਏਲਸੀ ਦੇ ਅਸਿਸਟੈਂਟ ਲੇਬਰ ਕਮਿਸ਼ਨਰ ਦੀ ਹੈ ਦੋਨੋਂ ਹੀ ਆਈਡੀਆਂ ਰਾਤ ਨੂੰ 12 ਵਜੇ ਰਿਸ਼ਤ ਲੈ ਕੇ ਚਲਦੀਆਂ ਨੇ ਜਦੋਂ ਲੋਕਾਂ ਦਾ ਕੰਮ ਨਹੀਂ ਹੁੰਦਾ ਲੋਕ ੱੱਕੇ ਖਾ ਕੇ ਬਾਹਰ ਬੈਠ ਜਾਂਦੇ ਨੇ ਘਰ ਬੈਠ ਜਾਂਦੇ ਨੇ ਉਹਨਾਂ ਨੂੰ ਮਜਬੂਰੀ ਪਿੱਛੇ ਪੈਸੇ ਦੇਣੇ ਪੈ ਰਹੇ ਨੇ ਇਹਨਾਂ ਪ੍ਰਸ਼ਟਾਚਾਰ ਕਰਨ ਵਾਲੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਨੱਥ ਪਾਉਣ ਵਾਸਤੇ ਇਹਨਾਂ ਦੀ ਤਾਉਣ ਤੇ ਗੋਡਾ ਦੇਣ ਵਾਸਤੇ ਅਸੀਂ 28 ਅਗਸਤ ਨੂੰ ਦਿਨ ਵੀਰਵਾਰ ਨੂੰ ਪੂਰੇ ਜ਼ਿਲ੍ਹੇ ਦੇ ਉਸਾਰੀ ਕਿਰਤੀਆਂ ਨੂੰ ਸੱਦਾ ਦੇ ਰਹੇ ਹਾਂ ਉਹਨਾਂ ਦੇ ਵਿਦਿਆਰਥੀ ਬੱਚਿਆਂ ਨੂੰ ਸੱਦਾ ਦੇ ਰਹੇ ਹਾਂ ਕਿ ਆਪਣਾ ਹਜ਼ਾਰਾਂ ਰੁਪਏ ਦਾ ਜਿਹੜਾ ਬਕਾਇਆ ਹੈ ਆਪਣੀ ਜਿਹੜੀ ਹੈ ਉਹ ਲੁੱਟ ਕੀਤੀ ਜਾ ਰਹੀ ਹਜ਼ਾਰਾਂ ਰੁਪਏ ਦੀ ਸਾਡਾ ਕਲੇਮ ਜਿਹੜਾ ਲੱਖ ਰੁਪਏ ਦਾ ਉਹਨੂੰ ਪ੍ਰਾਪਤ ਕਰਨ ਵਾਸਤੇ 28 ਅਗਸਤ ਦਿਨ ਵੀਰਵਾਰ ਨੂੰ 10 ਵਜੇ ਡੀਸੀ ਦਫ਼ਤਰ ਵਿੱਚ ਪਹੁੰਚ ਕੇ ਅਸੀਂ ਇਹਨਾਂ ਪ੍ਰਸ਼ਟਾਚਾਰ ਕਰਮਚਾਰੀਆਂ ਅਧਿਕਾਰੀਆਂ ਨੂੰ ਸਭਕ ਸਕਾ ਸਕੀਏ ਔਰ ਮੈਂ ਜ਼ਰੂਰ ਕਹਿਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਔਰ ਇਸ ਵਿਭਾਗ ਦੇ ਮੰਤਰੀ ਨੂੰ ਸ਼੍ਰੀ ਤਰਨਜੀਤ ਸਿੰਘ ਸੋਧਰ ਨੂੰ ਵੀ ਕਹਿਣਾ ਚਾਹਣਾ ਫਾਇਦਲ ਕਾਏ ਸੀ ਪਰ ਉਹਨਾਂ ਨੇ ਕੋਈ ਸਾਰੀ ਕਿਰਤੀਆਂ ਦੀ ਸਾਰ ਨਹੀਂ ਲਈ ਕਿ ਇਹ ਸੰਘਰਸ਼ ਜ਼ਿਲੇ ਪੱਧਰ ਤੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਪੱਧਰ ਤੇ ਪੰਜਾਬ ਸਰਕਾਰ ਖਿਲਾਫ ਔਰ ਕਿਰਤ ਵਿਭਾਗ ਦੇ ਖਿਲਾਫ ਉਹ ਛੇੜਿਆ ਜਾਵੇਗਾ ਜੇਕਰ ਸਾਰੀ ਕਿਰਤੀਆਂ ਦੀ ਲੁੱਟ ਬੰਦ ਨਾ ਹੋਈ ਜਾਂ ਉਹਨਾਂ ਦੇ ਪਾਰਦਰਸ਼ੀ ਢੰਗ ਨਾਲ ਇਸ ਕਾਨੂੰਨ ਨੂੰ ਲਾਗੂ ਕਰਾਉਣ ਵਿੱਚ ਉਹਨਾਂ ਨੇ ਪਹਿਲ ਕਦਮੀ ਨਾ ਦਿਖਾਈ